ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਟਮਾਟਰ ਸਾਨੂੰ ਕਿਵੇਂ ਸਿਹਤ ਲਈ ਲਾਭਦਾਇਕ ਹਨ, ਇਹਨਾਂ ਦੇ ਵਿੱਚ ਪੌਸ਼ਟਿਕ ਤੱਤ ਕਿਹੜੇ ਕਿਹੜੇ ਹਨ ਅਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਬਚਾਅ ਕਰ ਸਕਦੇ ਹਨ ਔਰ ਕਿੰਨਾ ਕਿੰਨਾ ਲੋਕਾਂ ਨੂੰ ਇਹ ਨਹੀਂ ਖਾਣੇ ਚਾਹੀਦੇ ਜਾਂ ਘੱਟ ਖਾਣੇ ਚਾਹੀਦੇ ਆ ਔਰ ਇਹ ਕਿਸ ਕਿਸ ਤਰੀਕੇ ਦੇ ਨਾਲ ਵਰਤੋਂ ਦੇ ਵਿੱਚ ਲਿਆਂਦੇ ਜਾ ਸਕਦੇ ਆ। ਆਪਾਂ ਇਸ ਵਿਸ਼ੇ ਦੇ ਉੱਪਰ ਥੋੜ੍ਹੀ ਅੱਜ ਗੱਲ ਕਰਦੇ ਹਾਂ, ਕਿਉਂ ਟਮਾਟਰ ਸਾਡੇ ਲਈ ਬਹੁਤ ਲਾਹੇਵੰਦ ਹਨ, ਕਿਉਂਕਿ ਇਹਨਾਂ ਦੇ ਵਿੱਚ ਬੀਟਾ ਕੈਰੋਟੀਨ ਅਤੇ ਇੱਕ ਲਾਈਕੋਪੀਨ ਦਾ ਸਰੋਤ ਆ, ਵਿਟਾਮਿਨ ਸੀ, ਇਹ ਸਾਰੇ ਐਂਟੀਆਕਸੀਡੈਂਟ ਹੁੰਦੇ ਨੇ ਜਿਹੜੇ ਸਾਡੇ ਦਿਲ ਦਿਮਾਗ ਦੀ ਸਿਹਤ ਵਾਸਤੇ ਫਾਇਦੇਮੰਦ ਹੋ ਸਕਦੇ ਨੇ। ਇਹ ਪੌਸ਼ਟਿਕ ਤੱਤ ਜਿਹੜੀ ਸਾਡੀ ਟਾਈਪ ਟੂ ਸ਼ੂਗਰ ਆ ਉਹਦੇ ਜੋਖਮ ਨੂੰ ਵੀ ਘਟਾ ਸਕਦੇ ਆ। ਇਹਦੇ ਹੋਰ ਕਿਹੜੇ ਕਿਹੜੇ ਗੁਣ ਨੇ, ਕਿਹੜੇ ਕਿਹੜੇ ਬਿਮਾਰੀ ਦੇ ਵਿੱਚ ਇਹ ਲਾਭ ਨੇ, ਉਹਨਾਂ ਵਾਸਤੇ ਅਸੀਂ ਗੱਲ ਕਰਦੇ ਹਾਂ। ਹੁਣ ਕੈਂਸਰ ਦੇ ਜੋਖਮ ਨੂੰ ਵੀ ਇਹ ਘੱਟ ਕਰ ਸਕਦੇ ਆ, ਜੋ ਖੋਜਾਂ ਦੱਸਦੀਆਂ ਨੇ, ਕਿਉਂਕਿ ਕਈ ਖੋਜਾਂ ਤੋਂ ਪਤਾ ਲੱਗਾ ਕਿ ਜਿਹੜੇ ਮਰਦ ਟਮਾਟਰ ਜ਼ਿਆਦਾ ਖਾਂਦੇ ਹਨ, ਖਾਸ ਕਰਕੇ ਪਕਾਏ ਹੋਏ ਟਮਾਟਰ, ਕਿਉਂਕਿ ਉਹਨਾਂ ਦੇ ਵਿੱਚ ਪ੍ਰੋਸਟੇਟ ਜਿਹੜਾ ਕੈਂਸਰ ਦਾ ਖਤਰਾ ਘੱਟ ਜਾਂਦਾ, ਕਿਉਂਕਿ ਟਮਾਟਰਾਂ ਦੇ ਵਿੱਚ ਬੀਟਾ ਕੈਰੋਟੀਨ, ਲਾਈਕੋਪੀਨ ਵਰਗੇ ਐਂਟੀਆਕਸੀਡੈਂਟ ਹੈ ਜਿਹੜੇ, ਉਹ ਇਹਨਾਂ ਬਿਮਾਰੀਆਂ ਤੋਂ, ਕੈਂਸਰ ਵਰਗੀਆਂ ਤੋਂ ਬਚਾਉਣ ਦੇ ਵਿੱਚ ਹੈਲਪ ਕਰਦੇ ਆ। ਇਸ ਤੋਂ ਇਲਾਵਾ ਹੋਰ ਆਪਾਂ ਅੱਗੇ ਗੱਲ ਕਰੀਏ ਤਾਂ ਦਿਲ ਦੀ ਸਿਹਤ ਨੂੰ ਬਿਹਤਰ ਬਣਾਉਣ ਦੇ ਵਿੱਚ ਵੀ ਇਹ ਹੈਲਪ ਕਰਦੇ ਆ, ਕਿਉਂਕਿ ਟਮਾਟਰ ਨਾਲ ਜਿਹੜੀ ਭਰਪੂਰ ਖੁਰਾਕ ਆ ਉਹ ਸਾਡੇ ਦਿਲ ਦੀ ਬਿਮਾਰੀ ਦੇ ਜੋਖਮ ਨੂੰ ਵੀ ਘਟਾ ਸਕਦੀ ਹੈ। ਇਹ ਜ਼ਿਆਦਾਤਰ ਜਿਹੜੀਆਂ ਖੋਜਾਂ ਕੀਤੀਆਂ ਗਈਆਂ ਨੇ, ਕਿਉਂਕਿ ਐਂਟੀਆਕਸੀਡੈਂਟ ਜਿਹੜੇ ਨੇ ਉਹ ਖੂਨ ਦੇ ਉੱਚ ਪੱਧਰ ਜਾਂ ਦਿਲ ਦੀ ਬਿਮਾਰੀ ਦੇ ਜਿਹੜੇ ਕਾਰਨ ਬਣਦੇ ਆ ਉਹਨਾਂ ਨੂੰ ਘੱਟ ਕਰ ਦਿੰਦੇ ਆ, ਕਿਉਂਕਿ ਲਾਈਕੋਪੀਨ ਇਹਨਾਂ ਦੇ ਵਿੱਚ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ। ਹੁਣ ਖੋਜਾਂ ਕੀ ਦੱਸਦੀਆਂ ਕਿ ਟਮਾਟਰ ਦੀ ਚਟਣੀ ਜਾਂ ਕੁਝ ਵੀ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ ਜਾਂ ਕੋਈ ਸੂਪ ਵਗੈਰਾ ਲੈਂਦੇ ਹੋ, ਤਾਂ ਉਹਦੇ ਨਾਲ ਵੀ ਹਾਈਪਰ ਟੈਂਸ਼ਨ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਥੋੜ੍ਹੀ ਰਿਲੀਫ ਮਿਲਦੀ ਹੈ, ਯਾਨੀ ਕਿ ਵੱਧਦਾ ਹੋਇਆ ਬਲੱਡ ਪ੍ਰੈਸ਼ਰ ਵਾਸਤੇ ਵੀ ਇਹ ਸੇਵਨ ਕੀਤਾ ਜਾ ਸਕਦਾ ਇਹਨਾਂ ਦੀ। ਹੁਣ ਕਬਜ਼ ਨੂੰ ਕਿਵੇਂ ਰੋਕ ਦਿੰਦਾ? ਕਿਉਂਕਿ ਜਦੋਂ ਸਾਡੀ ਖੁਰਾਕ ਦੇ ਵਿੱਚ ਫਾਈਬਰ ਦੀ ਕਮੀ ਹੁੰਦੀ ਹੈ ਤਾਂ ਕਬਜ਼ ਹੋ ਜਾਂਦੀ ਹੈ, ਔਰ ਟਮਾਟਰ ਦੇ ਵਿੱਚ ਬਹੁਤ ਵਧੀਆ ਅਘੁਲਣਸ਼ੀਲ ਅਤੇ ਘੁਲਣਸ਼ੀਲ ਦੋਨੋਂ ਤਰ੍ਹਾਂ ਦੇ ਫਾਈਬਰ ਹੁੰਦੇ ਆ, ਜਿਹੜੇ ਸਾਨੂੰ ਕਬਜ਼ ਨੂੰ ਠੀਕ ਕਰਨ ਦੇ ਵਿੱਚ ਹੈਲਪ ਕਰ ਦਿੰਦੇ ਆ, ਕਿਉਂਕਿ ਇਹਦੇ ਵਿੱਚ ਸੈਲੂਲੋਜ਼, ਹੈਮੀਸੈਲੂਲੋਜ਼ ਜਾਂ ਪੈਕਟਿਨ ਫਾਈਬਰ ਬੜੀ ਵੱਡੀ ਜਿਹੜੀ ਆ ਸਾਡੀ ਵੱਡੀ ਅੰਤੜੀ ਹੈ, ਆਂਦਰਾਂ ਦੇ ਵਿੱਚ ਪਾਚਨ ਪ੍ਰਤੀਰੋਧਕ ਹੁੰਦੇ ਆ। ਇਹ ਇੱਕ ਸਿਹਤਮੰਦ ਸਾਡੀ ਜਿਹੜੇ ਸਟੂਲ ਨੂੰ ਪਾਸ ਕਰਨ ਦੇ ਵਿੱਚ ਜਾਂ ਬਣਾਉਣ ਦੇ ਵਿੱਚ ਹੈਲਪ ਕਰਦੇ ਨੇ ਟਮਾਟਰ ਜਿਹੜੇ ਨੇ।
ਹੁਣ ਸ਼ੂਗਰ ਜਿਹੜੀ ਟਾਈਪ ਟੂ ਡਾਇਬਟੀਜ਼ ਦੇ ਜੋਖਮ ਨੂੰ ਵੀ ਘਟਾ ਸਕਦੇ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਲਾਈਕੋਪੀਨਸ ਹੁੰਦਾ ਉਹ ਕਾਫੀ, ਜਿਹੜੇ ਲਾਈਕੋਪੀਨ ਦੇ ਫੰਕਸ਼ਨ ਕੀ ਹੁੰਦਾ ਕਿ ਸੈੱਲਾਂ ਨੂੰ ਨੁਕਸਾਨ ਤੋਂ ਬਚਾਉਂਦਾ ਅਤੇ ਸੋਜਾਂ ਨੂੰ ਘੱਟ ਕਰਦਾ, ਕਰੋਨਿਕ ਡਿਸੀਜ਼ ਜਾਂ ਕੋਈ ਸਵੈਲਿੰਗ ਦੇ ਨੇ। ਹੁਣ ਦਿਮਾਗ ਦੀ ਸਿਹਤ ਵਾਸਤੇ ਵੀ ਇਹ ਬਹੁਤ ਵਧੀਆ ਸਮਰਥਨ ਕਰਦਾ। ਇਹ ਖੋਜਾਂ ਦੱਸਦੀਆਂ ਹਨ ਕਿ ਟਮਾਟਰ ਦੇ ਵਿੱਚ ਜਿਵੇਂ ਐਂਟੀਆਕਸੀਡੈਂਟ ਹੈ, ਜਿਵੇਂ ਲਾਈਕੋਪੀਨ, ਜੋ ਅਲਜ਼ਾਈਮਰ ਵਰਗੇ ਰੋਗਾਂ ਤੋਂ ਵੀ ਬਚਾਅ ਕਰ ਸਕਦਾ, ਇਹ ਖੋਜਾਂ ਨੇ ਦੱਸਿਆ। ਥੋੜ੍ਹੀ ਥੋੜ੍ਹੀ ਆਪਾਂ ਸ਼ਾਰਟ ਦੇ ਵਿੱਚ ਸਾਰੀ ਸਾਰੀ ਗੱਲ ਕਰੀ ਜਾਂਦੇ। ਹੁਣ ਟਮਾਟਰਾਂ ਦੇ ਵਿੱਚ ਪੋਸ਼ਣ ਦੀ ਅਗਰ ਗੱਲ ਕਰੀਏ ਤਾਂ ਇੱਕ ਐਵਰੇਜ ਜਿਹੜਾ ਟਮਾਟਰ ਆ ਕੱਚਾ, ਕੱਚਾ ਦਾ ਮਤਲਬ ਹੈ ਕਿ ਜਦੋਂ ਬਿਨਾਂ ਬੋਇਲ ਕਰਨ ਤੋਂ, ਜਿਹੜਾ ਅਸੀਂ ਮਾਰਕੀਟ 'ਚੋਂ ਜਾਂ ਬੂਟੇ ਨਾਲੋਂ, ਪੌਦੇ ਨਾਲੋਂ ਤੋੜ ਕੇ ਲਿਆਉਂਦੇ ਹਾਂ ਲਾਲ ਰੰਗ ਦਾ, ਉਹਦੇ ਵਿੱਚ ਕੈਲੋਰੀਜ਼ ਕਿੰਨੀਆਂ ਹੁੰਦੀਆਂ ਨੇ? ਇੱਕ ਦੇ ਵਿੱਚ ਲਗਭਗ ਬਾਈ ਤੋਂ ਤੇਈ ਜਿਹੜੀਆਂ ਕੈਲੋਰੀ ਸਾਨੂੰ ਮਿਲ ਜਾਂਦੀਆਂ ਨੇ। ਚਰਬੀ ਜ਼ੀਰੋ ਪੁਆਇੰਟ ਟਵੰਟੀ ਫਾਈਵ ਗ੍ਰਾਮ ਜੋ ਹੁੰਦੀ ਇਹਦੇ ਵਿੱਚ। Sodium zero six point twenty five milligram ਜਾਂ ਡੇਲੀ ਵੈਲਿਊ ਦਾ ਸਾਨੂੰ ਸਤਾਈ ਪਰਸੈਂਟ, ਜ਼ੀਰੋ ਪੁਆਇੰਟ ਸਤਾਈ ਪਰਸੈਂਟ ਮਿਲ ਜਾਂਦਾ ਡੇਲੀ ਵੈਲਿਊ, ਰੋਜ਼ਾਨਾ ਯਾਨੀ ਕਿ ਜਿੰਨੀ ਸਾਨੂੰ ਸੂਰ ਜ਼ਰੂਰਤ ਆ। ਕਾਰਬੋਹਾਈਡਰੇਟਸ ਇਹਦੇ ਵਿੱਚ ਚਾਰ ਪੁਆਇੰਟ ਏਟੀ ਸਿਕਸ, ਯਾਨੀ ਕਿ ਲਗਭਗ ਪੰਜ ਗ੍ਰਾਮ ਜਾਂ ਮਿਲ ਜਾਂਦਾ, ਜੋ ਰੋਜ਼ਾਨਾ ਦੀ ਸਾਡੀ ਵੈਲਿਊ ਦਾ ਲਗਭਗ ਦੋ ਕੁ ਪਰਸੈਂਟ ਬਣ ਜਾਂਦਾ। ਫਾਈਬਰ ਇਹਦੇ ਵਿੱਚ ਡੇਢ ਗ੍ਰਾਮ ਦੇ ਕਰੀਬ ਮਿਲ ਜਾਂਦਾ। ਇਹਦੇ ਵਿੱਚ ਕੋਈ ਸ਼ੱਕਰ ਜਿਹੜੀ ਆ ਬਾਹਰੋਂ ਖੰਡ ਐਡ ਨਹੀਂ ਕੀਤੀ ਹੁੰਦੀ, ਕਿਉਂਕਿ ਜਿਹੜੀ ਵੀ ਹੁੰਦੀ ਹੈ ਇਹਦੇ ਵਿੱਚ ਉਹ ਲਗਭਗ ਕੁਦਰਤੀ ਹੀ ਹੁੰਦੀ ਹੈ। ਅਤੇ ਪ੍ਰੋਟੀਨ ਇਹਦੇ ਵਿੱਚੋਂ ਵੀ ਲਗਭਗ ਇੱਕ ਗ੍ਰਾਮ ਜਿਹੜਾ ਸਾਨੂੰ ਮਿਲ ਜਾਂਦਾ, ਜਦ ਕਿ ਡੇਲੀ ਵੈਲਿਊ ਦੇ ਅਕੋਰਡਿੰਗਲੀ ਇਹ ਦੋ ਕੁ ਪਰਸੈਂਟ ਸਾਨੂੰ ਮਿਲ ਜਾਂਦਾ। ਹੁਣ ਇਹਦੇ ਵਿੱਚ ਜਿਹੜੇ ਮਾਈਕਰੋ ਪੌਸ਼ਟਿਕ, ਯਾਨੀ ਕਿ ਸੂਖਮ ਪੌਸ਼ਟਿਕ ਤੱਤ ਹੁੰਦੇ ਆ, ਨਿਊਟਰੀਐਂਟ ਹੁੰਦੇ ਨੇ, ਮਾਈਕਰੋ ਨਿਊਟਰੀਐਂਟਸ ਨੇ, ਉਹਨਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਫੋਲੇਟ, ਇੱਕ ਤਾਜ਼ਾ ਟਮਾਟਰ ਜਿਹੜਾ ਵਾ ਉਹਦੇ ਵਿੱਚ ਫੋਲੇਟ। ਫੋਲੇਟ ਕੀ ਹੁੰਦਾ ਕਿ ਡੀ ਐਨ ਏ ਪੈਦਾ ਕਰਨ ਦੇ ਵਿੱਚ ਹੈਲਪ ਕਰਦਾ, ਅਨੀਮੀਆ ਨੂੰ ਰੋਕਣ ਲਈ ਜਿਹੜੇ ਸਾਡੇ ਲਾਲ ਖੂਨ ਦੇ ਸੈੱਲ ਬਣਾਉਂਦਾ। ਇਹਦੇ ਵਿੱਚ ਵਿਟਾਮਿਨ ਬੀ ਟਵੈਲਵ ਜਦੋਂ ਵਿਟਾਮਿਨ ਸੀ ਨਾਲ ਰਲ ਕੇ ਕੰਮ ਕਰਦਾ ਤਾਂ ਨਵੇਂ ਪ੍ਰੋਟੀਨ ਅਤੇ ਟਿਸ਼ੂਆਂ ਨੂੰ ਜਿਹੜਾ ਤੋੜ ਕੇ ਵਰਤਿਆ ਜਾ ਕੇ ਇਹ ਜਾਂ ਬਣਾਇਆ ਜਾ ਸਕੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਇਹ ਹੈਲਪ ਕਰਦਾ। ਪੋਟਾਸ਼ੀਅਮ ਇਹਦੇ ਵਿੱਚ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦਾ, ਜੋ ਸਾਡੇ ਸਰੀਰ ਵਿੱਚ ਪ੍ਰੋਟੀਨ ਬਣਾਉਣ ਦੇ ਵਿੱਚ ਹੈਲਪ ਕਰਦਾ, ਕਾਰਬੋਹਾਈਡਰੇਟਸ ਨੂੰ ਤੋੜਦਾ ਅਤੇ ਵਰਤਦਾ, ਅਤੇ ਦਿਲ ਦੀ ਜਿਹੜੀ ਧੜਕਣ ਤਾਲ ਆ ਜਾਂ ਹੋਰ ਸਾਡੇ ਬਾਡੀ ਦਾ ਜਿਹੜਾ ਪੀ ਐਚ ਲੈਵਲ ਆ, ਸੰਤੁਲਨ ਹੈ, ਉਹਨੂੰ ਵੀ ਨਿਯੰਤਰਣ ਦੇ ਵਿੱਚ ਰੱਖਦਾ। ਵਿਟਾਮਿਨ ਸੀ ਇੱਕ ਬਹੁਤ ਵਧੀਆ ਐਂਟੀਆਕਸੀਡੈਂਟ ਵਜੋਂ ਕੰਮ ਕਰਦਾ, ਉਹ ਸਾਡੀ ਇਮਿਊਨਿਟੀ ਵਾਸਤੇ ਜਾਂ ਆਇਰਨ ਨੂੰ ਸੋਖਣ ਵਾਸਤੇ, ਜੋ ਅਸੀਂ ਆਇਰਨ ਆਪਣੀ ਖੁਰਾਕ ਦੇ ਵਿੱਚ ਲੈਂਦੇ ਹਾਂ ਉਹਨੂੰ ਜਜ਼ਬ ਹਜ਼ਮ ਕਰਨ ਵਾਸਤੇ ਵੀ ਸਾਨੂੰ ਵਿਟਾਮਿਨ ਸੀ ਦੀ ਲੋੜ ਹੁੰਦੀ ਹੈ।
ਉਹਦੇ ਵਾਸਤੇ ਬਹੁਤ ਵਧੀਆ ਇਹ ਕੰਮ ਕਰਦਾ। ਜਿਵੇਂ ਪਾਲਕ ਹੈ, ਪਾਲਕ ਦੇ ਨਾਲ ਅਗਰ ਤੁਸੀਂ ਟਮਾਟਰ ਖਾਓਗੇ ਤਾਂ ਪਾਲਕ ਦੇ ਵਿਚਲਾ ਆਇਰਨ ਜਿਹੜਾ ਵਾ ਉਹ ਤੁਹਾਨੂੰ ਜ਼ਿਆਦਾ ਮਾਤਰਾ ਦੇ ਵਿੱਚ ਸੌਖਾ ਹਜ਼ਮ ਹੋ ਜਾਏਗਾ। ਵਿਟਾਮਿਨ ਕੇ ਵੀ ਇਹਦੇ ਵਿੱਚ ਬਹੁਤ ਵਧੀਆ ਮਾਤਰਾ ਦੇ ਵਿੱਚ ਮਿਲ ਜਾਂਦਾ, ਕਿਉਂਕਿ ਖੂਨ ਜੰਮਣ ਦੇ ਵਿੱਚ ਸਹਾਇਤਾ ਕਰਦਾ ਅਤੇ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ। ਵਿਟਾਮਿਨ ਕੇ ਦੀ ਲੋੜ ਹੁੰਦੀ ਹੈ। ਇਸ ਕਰਕੇ ਟਮਾਟਰ ਨੂੰ ਅਸੀਂ ਕਈ ਤਰ੍ਹਾਂ ਦਿਆਂ ਰੂਪਾਂ ਦੇ ਵਿੱਚ, ਜਿਵੇਂ ਜੂਸ, ਸਾਸ, ਪੇਸਟ ਸਮੇਤ ਜਾਂ ਮਤਲਬ ਉਹ ਉਹਨੂੰ ਅਸੀਂ ਲੈ ਸਕਦੇ ਹਾਂ। ਪੂਰੇ ਟਮਾਟਰਾਂ ਦੇ ਮੁਕਾਬਲੇ ਇਹਦਾ ਜਿਹੜਾ ਪੋਸ਼ਣ ਹੈ ਉਹ ਬਦਲ ਸਕਦਾ, ਜਿਵੇਂ ਕਲੋਰੀਆਂ, ਸੋਡੀਅਮ ਜੋੜੀ ਗਈ। ਅਗਰ ਐਡਸ ਵਗੈਰਾ ਬਾਹਰੋਂ ਆਪਾਂ ਮੰਨ ਲਓ ਵੀ ਚਟਨੀ ਤੁਸੀਂ ਲੈਂਦੇ ਹੋ ਸੌਸੇ ਦੀ, ਟਮਾਟਰ ਦੀ, ਉਹਦੇ ਵਿੱਚ ਐਕਸਟਰਾ ਖੰਡ ਵਗੈਰਾ ਪਾਈ ਹੁੰਦੀ ਹੈ। ਉਹਦੇ ਨਾਲੋਂ ਬੈਟਰ ਕਰਕੇ ਤੁਸੀਂ ਘਰੇ ਤਿਆਰ ਕਰਕੇ ਇਹਦਾ ਜੋ ਸੌਸ ਵਗੈਰਾ ਜੋ ਵੀ ਤੁਸੀਂ ਲੈਣੀ ਹੈ ਉਹ ਕਰੋ, ਉਹ ਤੁਹਾਨੂੰ ਜ਼ਿਆਦਾ ਬੈਨੀਫਿਟ ਕਰਦੀ ਹੈ। ਮਾਰਕੀਟ ਦੇ ਵਿੱਚ ਜਿਹੜੇ ਅਸੀਂ ਪੈਕਡ ਕੀਤੀ ਹੋਈ ਚਟਨੀ ਲੈ ਕੇ ਆਉਂਦੇ ਹਾਂ ਟਮਾਟਰਾਂ ਦੀ, ਉਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਅਗਰ ਚਟਨੀ ਜਾਂ ਸੂਪ ਵਗੈਰਾ ਲੈਣਾ ਤਾਂ ਉਹ ਘਰ ਦੇ ਵਿੱਚ ਤਿਆਰ ਕਰਕੇ ਲਓ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਪੈਕ ਆਉਂਦੇ ਨੇ ਤਾਂ ਉਹਦੇ ਵਿੱਚ ਐਕਸਟਰਾ ਮਿੱਠਾ, ਲੂਣ ਵਗੈਰਾ ਐਡ ਕਰ ਦਿੱਤਾ ਜਾਂਦਾ ਜ਼ਿਆਦਾ, ਜੋ ਕਿ ਕਿਸੇ ਨੂੰ ਸੂਟ ਕਈ ਵਾਰੀ ਨਹੀਂ ਕਰਦਾ, ਕਿਉਂਕਿ ਉਹ ਐਡਡ ਸ਼ੂਗਰ, ਐਡਡ ਨਮਕ ਉਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੁੰਦਾ। ਹੁਣ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਇਹਦੇ ਜੋਖਮ ਦੀ ਕਿ ਕਿੰਨਾ ਕਿੰਨਾ ਲੋਕਾਂ ਨੂੰ ਨਹੀਂ ਲੈਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਟਮਾਟਰ ਤੁਸੀਂ ਖੇਤਾਂ ਦੇ ਵਿੱਚੋਂ ਜਾਂ ਦੁਕਾਨ ਤੋਂ ਲੈ ਕੇ ਆਉਂਦੇ ਜੇ, ਉਹਨਾਂ ਨੂੰ ਚੰਗੀ ਤਰ੍ਹਾਂ ਧੋ, ਪਾਣੀ ਦੇ ਨਾਲ ਰਨਿੰਗ ਵਾਟਰ ਦੇ ਵਿੱਚ ਸਾਫ਼ ਕਰੋ, ਕਿਉਂਕਿ ਕਈ ਵਾਰੀ ਉਹਨਾਂ ਦੇ ਵਿੱਚ ਕੀਟਾਣੂ ਵਗੈਰਾ ਵੀ ਲੱਗੇ ਹੋ ਸਕਦੇ ਆ, ਜਿਵੇਂ ਕੋਈ ਲਿਸਰੀਆਸ, ਸਾਲਮੋਨੈਲਾ ਵਰਗੀਆਂ ਜਿਹੜੀਆਂ ਭੋਜਨ ਤੋਂ ਬਿਮਾਰੀਆਂ ਉਹਨਾਂ ਦਾ ਕਾਰਨ ਬਣ ਜਾਂਦੇ ਨੇ, ਜਦੋਂ ਅਸੀਂ ਉਹਨਾਂ ਨੂੰ ਜਾਂ ਕਿਸੇ ਹੋਰ ਵੀ ਸਬਜ਼ੀ, ਸੈਲਡ, ਫਰੂਟ ਨੂੰ ਚੰਗੀ ਤਰ੍ਹਾਂ ਅਸੀਂ ਰਨਿੰਗ ਵਾਟਰ ਦੇ ਵਿੱਚ ਅਗਰ ਨਹੀਂ ਧੋਂਦੇ। ਹੁਣ ਕੁਝ ਕੁ ਸਮੂਹਾਂ ਲਈ ਜਿਹੜੇ ਭੋਜਨ ਤੋਂ ਜਿਵੇਂ ਬਣ ਜਾਂਦੇ, ਮਤਲਬ ਸੱਠ ਸਾਲ ਦੀ ਜਾਂ ਪੈਂਹਠ ਸਾਲ ਦੀ ਉਮਰ ਤੋਂ ਜਿਹੜੇ ਅਡਲਟਸ ਨੇ ਜਾਂ ਪੰਜ ਸਾਲ ਦੀ ਉਮਰ ਤੋਂ ਘੱਟ ਬੱਚੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਇਹਨੂੰ ਖਾਣਾ ਚਾਹੀਦਾ ਜਾਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਟਮਾਟਰ ਖਵਾਉਣੇ ਸ਼ੁਰੂ ਕਰ ਦਿਓ, ਉੱਥੇ ਥੋੜ੍ਹਾ ਜਿਹਾ ਕਈ ਵਾਰੀ ਇਹ ਨੁਕਸਾਨ ਕਰ ਸਕਦੇ ਆ। ਉਹ ਲੋਕ ਜਿਹੜੇ ਇਮਿਊਨ ਸਿਸਟਮ ਨੂੰ ਦਬਾਉਣ ਵਾਲੀਆਂ ਦਵਾਈਆਂ ਲੈਂਦੇ ਆ, ਉਹਨਾਂ ਨੂੰ ਵੀ ਡਾਕਟਰ ਦੀ ਸਲਾਹ ਨਾਲ ਟਮਾਟਰ ਦੀ ਵਰਤੋਂ ਕਰਨੀ ਚਾਹੀਦੀ ਹੈ। ਪ੍ਰੈਗਨੈਂਟ ਵੂਮਨਸ, ਯਾਨੀ ਕਿ ਉਹ ਔਰਤਾਂ ਜਿਨ੍ਹਾਂ ਨੇ ਗਰਭ ਧਾਰਨ ਕੀਤਾ ਹੋਇਆ, ਉਹਨਾਂ ਨੂੰ ਵੀ ਟਮਾਟਰ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਹੀ ਲੈਣੇ ਚਾਹੀਦੇ ਆ। ਜਾਂ ਜਿਨ੍ਹਾਂ ਨੂੰ ਖੂਨ ਦੀਆਂ ਕੁਝ ਜਿਵੇਂ ਉਹ ਬੁਨਿਆਦੀ ਸਮੇਤ ਸਮੱਸਿਆਵਾਂ ਹੁੰਦੀਆਂ ਨੇ, ਜਿਗਰ, ਗੁਰਦੇ, ਕੈਂਸਰ, ਬਲੱਡ ਸ਼ੂਗਰ, ਉਹਨਾਂ ਨੂੰ ਵੀ ਟਮਾਟਰ ਡਾਕਟਰ ਦੀ ਸਲਾਹ ਇੱਕ ਵਾਰੀ ਜ਼ਰੂਰ ਨਾਲ ਲੈ ਲੈਣੀ ਚਾਹੀਦੀ ਹੈ। ਹਾਲਾਂਕਿ ਸ਼ੂਗਰ ਵਾਲੇ ਮਰੀਜ਼ ਲਈ ਸੇਫ ਨੇ, ਕੈਂਸਰ ਵਾਲੇ ਮਰੀਜ਼ ਲਈ ਬੈਨੀਫਿਟ ਕਰਦੇ ਨੇ, ਗੁ ਪਰ ਫਿਰ ਵੀ ਤੁਹਾਨੂੰ ਜਿਗਰ ਜਾਂ ਗੁਰਦਿਆਂ ਦੀ ਬਿਮਾਰੀ ਅਗਰ ਹੈਗੀ ਹੈ ਤਾਂ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਲੈਣੇ ਆ, ਕਿਉਂਕਿ ਤੰਦਰੁਸਤ ਬੰਦਾ ਥੋੜ੍ਹਾ ਵੱਧ ਘੱਟ ਵੀ ਲੈ ਲੇ ਤਾਂ ਉਹ ਅਬਜ਼ੋਰਬ ਕਰ ਲੈਂਦਾ। ਕਈ ਵਾਰੀ ਬਿਮਾਰੀ ਦੇ ਵਿੱਚ ਕੁਝ ਮੈਡੀਸਨਸ ਇੱਦਾਂ ਦੀਆਂ ਚੱਲਦੀਆਂ ਹੁੰਦੀਆਂ ਕਿ ਉਹਨਾਂ ਦਵਾਈਆਂ ਦੇ ਨਾਲ ਕੁਝ ਚੀਜ਼ਾਂ ਦਾ ਪਰਹੇਜ਼ ਕਰਨਾ ਹੁੰਦਾ ਜਾਂ ਇੰਟਰਫੇਅਰ ਕਰਦੇ ਨੇ ਇੱਕ ਦੂਜੇ ਦੇ ਫੰਕਸ਼ਨ ਦੇ ਵਿੱਚ। ਉਹਦੇ ਤੋਂ ਸਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ, ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ।
ਕਿਉਂ ਕਈ ਵਾਰੀ ਇਹ ਗੈਸਟਰੋ ਇੰਟੈਸਟਾਈਨਲ ਜਿਹੜੇ ਜੀ ਆਰ ਡੀਜ਼ ਨੇ, ਗਰਡਸ ਦੇ ਰਿਫਲੈਕਸ ਹੁੰਦੇ ਨੇ ਜਿਹੜੇ ਗੈਸਟਰੋ ਈਸੋਫੇਜੀਅਲ, ਜਾਂ ਕੋਈ ਮਰ ਕਰੋਨਿਕ ਕਿਸੇ ਨੂੰ ਅਗਰ ਪੁਰਾਣੀ ਮਾਈਗ੍ਰੇਨ ਵਰਗੀਆਂ ਬਿਮਾਰੀਆਂ ਨੂੰ ਵਿਗਾੜ ਵੀ ਸਕਦਾ ਹੈ। ਅਤੇ ਟਮਾਟਰਾਂ ਦੀ ਉਹ ਵਰਤੋਂ ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਇੱਕ ਵਾਰੀ ਡਾਕਟਰ ਦੀ ਸਲਾਹ ਜ਼ਰੂਰ ਲਓ। ਅਗਰ ਤੁਸੀਂ ਰੈਗੂਲਰ ਲੈ ਰਹੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋ ਰਹੀ, ਉਹ ਇੱਕ ਅਲੱਗ ਹੈ, ਲੇਕਿਨ ਜ਼ਿਆਦਾ ਜਿਹੜੇ ਯੂਜ਼ ਕਰਨੇ ਨੇ ਉਹ ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਲਓ। ਹੁਣ ਇਹਨੂੰ ਤੁਸੀਂ ਕਈ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਆਪਾਂ ਲੈ ਸਕਦੇ ਹਾਂ। ਸਵਾਦ ਦੇ ਤੌਰ 'ਤੇ ਜਿਵੇਂ ਸੂਪ ਬਣਾ ਲਿਆ ਜਾਂਦਾ, ਇਹਦੀ ਚਟਨੀ ਬਣਾ ਲਈ ਜਾਂਦੀ ਹੈ, ਜਾਂ ਸਲਾਦ ਦੇ ਤੌਰ 'ਤੇ ਵਰਤ ਲਏ ਜਾਂਦੇ ਆ। ਹਰੇਕ ਭੋਜਨ ਦੇ ਵਿੱਚ ਅਸੀਂ ਜਿਵੇਂ ਤੜਕੇ ਦੇ ਵਿੱਚ ਐਡ ਕਰ ਲੈਂਦੇ ਹਾਂ, ਅਲੱਗ-ਅਲੱਗ ਤਰੀਕੇ ਦੇ ਨਾਲ ਇਹਨੂੰ ਅਸੀਂ ਯੂਜ਼ ਵਰਤੋਂ ਜਿਹੜੀ ਕਰ ਸਕਦੇ ਹਾਂ, ਖਾ ਸਕਦੇ ਹਾਂ ਇਹਨੂੰ ਅਸੀਂ। ਇਹਦੀ ਪੇਸਟ ਬਣਾ ਕੇ ਵੀ ਤੁਸੀਂ ਬ੍ਰੈਡ ਵਗੈਰਾ 'ਤੇ ਲੈ ਸਕਦੇ ਹੋ, ਲੇਕਿਨ ਚਟਨੀ, ਸੂਪ ਕੋਸ਼ਿਸ਼ ਕਰੋ ਕਿ ਘਰ ਦੇ ਵਿੱਚ ਤਿਆਰ ਕਰਕੇ ਇਹਦਾ ਜਿਹੜਾ ਲਿਆ ਜਾਵੇ ਫਰੈਸ਼ ਦਾ। ਇੱਕ ਤਾਂ ਉਹ ਤਾਜ਼ਾ ਹੁੰਦਾ, ਸੈਕੰਡਲੀ ਉਹਦੇ ਵਿੱਚ ਤੁਸੀਂ ਐਕਸਟਰਾ ਮਿੱਠਾ ਜਾਂ ਨਮਕ ਆਪਣੀ ਲੋੜ ਮੁਤਾਬਕ ਪਾ ਲਓ। ਮਿੱਠੇ ਦੀ ਤਾਂ ਲੋੜ ਨਹੀਂ ਹੁੰਦੀ ਇਹਦੇ ਵਿੱਚ ਪਾਉਣ ਦੀ। ਅਗਰ ਨਮਕ ਥੋੜ੍ਹਾ ਲੈਣਾ ਤਾਂ ਉਹ ਤੁਹਾਡੇ ਸਰੀਰ ਨੂੰ ਕਿੰਨੀ ਜ਼ਰੂਰਤ ਆ। ਮੰਨ ਲਓ ਤੁਸੀਂ ਦਿਲ ਦੇ ਰੋਗੀ ਹੋ, ਤੁਸੀਂ ਗੁਰਦਿਆਂ ਦੇ ਰੋਗੀ ਹੋ, ਤੁਹਾਡਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧਦਾ, ਤੁਸੀਂ ਸ਼ੂਗਰ ਦੇ ਮਰੀਜ਼ ਹੋ, ਅਤੇ ਜੇ ਉਹ ਤੁਸੀਂ ਬਾਜ਼ਾਰ ਦੀ ਟਮਾਟਰ ਦੀ ਸੌਸ ਲਓਗੇ, ਉਹ ਤੁਹਾਡੀ ਸਿਹਤ ਨੂੰ ਵਿਗਾੜ ਸਕਦੀ ਹੈ, ਕਿ ਉਹਦੇ ਵਿੱਚ ਜ਼ਿਆਦਾ ਨਮਕ ਅਤੇ ਜ਼ਿਆਦਾ ਮਿੱਠਾ ਆਸਿਓਂ ਪਾਸਿਓਂ ਐਡ ਕੀਤਾ ਹੁੰਦਾ। ਇਸ ਕਰਕੇ ਟਮਾਟਰ ਦਾ ਰਸ ਵੀ ਤੁਸੀਂ ਲੈ ਸਕਦੇ ਹੋ, ਪੀ ਸਕਦੇ ਹੋ, ਸੂਪ, ਪਾਸਤਾ, ਜਿ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਇਹਨੂੰ ਯੂਜ਼ ਕਰਨਾ, ਕਿਉਂਕਿ ਅਲੱਗ-ਅਲੱਗ ਤਰੀਕੇ ਦੇ ਨਾਲ ਇਹਦੀ ਵਰਤੋਂ ਕੀਤੀ ਜਾ ਸਕਦੀ ਹੈ। ਇਹਨਾਂ ਦੇ ਬਹੁਤ ਸਾਰੇ ਫਾਇਦੇ ਆ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਲਾਈਕੋਪੀਨ ਆ ਉਹ ਬਹੁਤ ਜ਼ਿਆਦਾ ਬੈਨੀਫਿਟ ਕਰਦਾ, ਬਹੁਤ ਹੀ ਵਧੀਆ ਸਾਨੂੰ ਇਹ ਦਿੰਦਾ। ਟਮਾਟਰ ਨੂੰ ਇੱਕ ਸਿਹਤਮੰਦ ਚਰਬੀ ਜਿਵੇਂ ਐਵੋਕਾਡੋ ਜਾਂ ਵਾਧੂ ਐਕਸਟਰਾ ਜਿਹੜਾ ਵਰਜਨ ਜ਼ੈਤੂਨ ਦੇ ਓਇਲ ਦੇ ਨਾਲ ਵੀ ਤੁਸੀਂ ਖਾ ਲਓਗੇ ਤਾਂ ਤੁਹਾਡੀਆਂ ਅੰਤੜੀਆਂ ਤੋਂ ਤੁਹਾਡੇ ਖੂਨ ਦੇ ਪ੍ਰਵਾਹ ਦੇ ਵਿੱਚ ਲਾਈਕੋਪੀਨ ਜਿਹੜਾ ਉਹਨੂੰ ਸੋਖਣਾ ਸੌਖਾ ਹੋ ਜਾਂਦਾ, ਡਾਈਜੈਸਟ ਕਰਨਾ ਸੌਖਾ ਹੋ ਜਾਂਦਾ ਲਾਈਕੋਪੀਨ ਨੂੰ। ਉਹ ਲਾਈਕੋਪੀਨ ਇਹਦੇ ਵਿੱਚੋਂ ਬਹੁਤ ਵਧੀਆ ਇੱਕ ਕੀ ਹੈ। ਲੇਕਿਨ ਖੇਤਾਂ ਦੇ ਵਿੱਚ ਜਿਹੜੇ ਉਗਾਏ ਗਏ ਟਮਾਟਰ ਨੇ ਉਹ ਜ਼ਿਆਦਾ ਵਧੀਆ ਹੁੰਦੇ ਨੇ ਗਰੀਨ ਹਾਊਸਸ ਦੇ ਅੰਦਰ ਜਿਹੜੇ ਪੈਦਾ ਕੀਤੇ ਜਾਂਦੇ ਨੇ। ਜਿਹੜੇ ਗਰੀਨ ਹਾਊਸਸ ਦੇ ਵਿੱਚ ਟਮਾਟਰ ਉਗਾਏ ਜਾਂ ਪੈਦਾ ਕੀਤੀ ਜਾਂਦੀ ਫਸਲ, ਉਹਨਾਂ ਨਾਲੋਂ ਜਿਹੜੇ ਓਪਨ ਖੇਤਾਂ ਦੇ ਵਿੱਚ ਟਮਾਟਰ ਅਸੀਂ ਉਗਾਉਂਦੇ ਹਾਂ ਆਮ ਜ਼ਿਮੀਂਦਾਰ ਜਿਵੇਂ, ਉਹਨਾਂ ਦੇ ਵਿੱਚ ਲਾਈਕੋਪੀਨ ਜ਼ਿਆਦਾ ਔਰ ਵਧੀਆ ਮਾਤਰਾ ਦੇ ਵਿੱਚ ਹੁੰਦਾ। ਇਸ ਕਰਕੇ ਟਮਾਟਰ ਅੱਛੀ ਚੀਜ਼ ਹੈਗੀ ਹੈ, ਲੇਕਿਨ ਜ਼ਿਆਦਾ ਜਿਹੜਾ ਖਾਣਾ ਉਹ ਤੁਸੀਂ ਅਗਰ ਖਾਸ ਕਰਕੇ ਤੁਸੀਂ ਕੋਈ ਦਵਾਈਆਂ ਲੈਂਦੇ ਹੋ ਜਾਂ ਤੁਹਾਨੂੰ ਕੁਝ ਕਿਸੇ ਵਿਸ਼ੇਸ਼ ਕਿਸਮ ਦੀਆਂ ਬਿਮਾਰੀਆਂ ਨੇ, ਤਾਂ ਉੱਥੇ ਜ਼ਿਆਦਾ ਤੁਸੀਂ ਟਮਾਟਰ ਲੈਣਾ ਇੱਕ ਵਾਰੀ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲੈ ਲਓ, ਕਿਉਂਕਿ ਗਰਭਵਤੀ ਔਰਤਾਂ ਨੂੰ ਵੀ ਕਈ ਵਾਰੀ ਟਮਾਟਰ ਦੀ ਮਨਾਹੀ ਕੀਤੀ ਜਾਂਦੀ ਹੈ ਜਾਂ ਕੁਛ ਹੋਰ ਵਿਸ਼ੇਸ਼ ਡਿਸੀਜ਼ਸ ਹੁੰਦੀਆਂ ਨੇ। ਖਾਸ ਕਰਕੇ ਟਮਾਟਰ ਤੋਂ ਬਣੇ ਹੋਏ ਪ੍ਰੋਡਕਟ ਜਿਵੇਂ ਚਟਨੀ, ਸੂਪ, ਜਿਹੜੀ ਅਸੀਂ ਮਾਰਕੀਟ ਤੋਂ ਲੈ ਕੇ ਖਾਂਦੇ ਹਾਂ। ਘਰ ਦਾ ਫਰੈਸ਼ ਖਾਣਾ, ਉਬਾਲ ਕੇ ਤੜਕੇ ਦੇ ਵਿੱਚ ਲਾ ਕੇ ਖਾਣਾ, ਉਹ ਜ਼ਿਆਦਾ ਲਾਹੇਵੰਦ ਹੁੰਦਾ। ਇਸ ਕਰਕੇ ਉਮੀਦ ਤੁਸੀਂ ਅਗਰ ਕਿਸੇ ਤਰ੍ਹਾਂ ਦੀ ਮੈਡੀਸਨਸ ਲੈ ਰਹੇ ਹੋ ਤਾਂ ਉਹਦੇ ਵਿੱਚ ਵੀ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ, ਅਗਰ ਤੁਸੀਂ ਟਮਾਟਰ ਖਾਣ ਦੇ ਸ਼ੌਕੀਨ ਹੋ ਜਾਂ ਹੋਰ ਕੁਝ ਜੋ ਕੁਝ ਵੀ ਆ ਉਹ ਤੁਸੀਂ ਐਕਸਟਰਾ ਵਿੱਚ ਐਡ ਕਰ ਦਿਓ ਆਪਣੀ ਡਾਈਟ ਦੇ, ਤਾਂ ਉਹ ਕਿਉਂਕਿ ਕੁਝ ਇੰਟਰਫੇਅਰ ਇੱਕ ਦੂਜੇ ਦੇ ਨਾਲ ਮੈਡੀਸਨ ਅਤੇ ਡਾਈਟ ਸਾਡੀ ਕਰਦੀਆਂ ਨੇ। ਅਤੇ ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਇੰਨਾ ਕੁ ਉਪਰਾਲਾ ਅੱਛਾ ਲੱਗੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।